ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਨਾਨਕਪੁਰਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ, ਪੱਖੋ ਕੈਂਚੀਆਂ ਦੇ ਨੇੜੇ ਪਿੰਡ ਆ ਨਾਨਕਪੁਰਾ। ਤੇ ਬਾਈ ਕੋਲ ਝੋਟੀ ਆ ਬਹੁਤ ਸੋਹਣੀ, ਸੂਈ ਵੀ ਆ, ਮਗਰ ਇਹਦੇ ਕੱਟੀ ਆ, ਠੀਕ ਹੈ ਨਾ ਜੀ। ਤੇ ਇੱਕ ਬਾਈ ਕੋਲ ਝੋਟੀ ਆ ਵਿਕਾਊ, ਠੀਕ ਹੈ ਨਾ ਜੀ। ਤੇ ਇੱਕ ਹੈਗਾ ਕੱਟਾ, ਠੀਕ ਹੈ ਨਾ, ਆਹ ਮੱਝ ਦਾ ਕੱਟਾ। ਤੇ ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਬਾਈ ਜੀ ਆਪਣਾ?
ਸਤਨਾਮ ਸਿੰਘ ਹੈ ਜੀ।
ਪਿੰਡ?
ਨਾਨਕਪੁਰਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਹਾਂਜੀ, ਝੋਟੀ ਜਾਣਕਾਰੀ ਦਿਓ, ਕਿਵੇਂ ਸੂਏ ਸੂਈ ਹੈ ਝੋਟੀ ਆਪਣੀ ਇਹ?
ਬਾਈ ਦੂਜੇ ਸੂਏ ਸੂਈ ਵੀ ਹੈ ਝੋਟੀ ਇਹ।
ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
2 ਮਹੀਨੇ ਹੋ ਗਏ ਜੀ।
2 ਮਹੀਨੇ ਹੋ ਗਏ। ਤੇ ਦੁੱਧ ਬਾਈ?
11-12 ਲੀਟਰ ਹੈਗਾ ਵੀਰੇ।
ਜੋਖਮ?
ਜੋਖਮਾ ਜਮਾ।
ਮਾੜੀ ਪੂਛ ਫੜਿਓ, ਮਾੜਾ ਲੇਵਾ ਦਿਖਾਈਏ ਚੰਗੀ ਤਰ੍ਹਾਂ। ਲੋ ਭਰਾ, ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ, 11-12 ਲੀਟਰ ਦੁੱਧ ਹੈਗਾ। ਥਣ ਬਹੁਤ ਸੋਹਣਾ ਲੱਗਿਆ ਕਰਮਾਂ ਨੂੰ ਲੇਵੇ ਦਾ, ਫਾੜੀ ਵਾਲਾ ਲੇਵਾ, ਠੀਕ ਹੈ ਜੀ। ਤੇ ਬੱਚਾ ਬਾਈ ਇਹਦੇ ਪਹਿਲਾਂ ਬੱਚਾ ਦਿਖਾ ਦਿਓ।
ਕੱਟੀ ਹੈ ਜੀ।
ਕੱਟੀ ਵਿਖਾ ਦਿਓ। ਲੋ ਜੀ, ਤੁਹਾਨੂੰ ਕੱਟੀ ਵਿਖਾਉਣੇ ਆ ਜੀਮੀਦਾਰ ਭਰਾ, ਠੀਕ ਹੈ ਨਾ। ਕੱਟੀ ਬਹੁਤ ਸੋਹਣੀ ਆ। ਕਿਹੜੇ ਟੀਕੇ ਦੱਸੇ ਬਾਈ ਇਹ?
ਇਹ HSB ਆਂਦੇ ਵੀਰੇ, ਨਵਾਬ ਦੀ ਆ।
ਨਵਾਬ ਦੀ?
ਨਵਾਬ ਦੀ।
ਨਵਾਬ ਦੀ। ਲੋ ਜੀ, ਨਵਾਬ ਦੀ ਕੱਟੀ ਆ, ਬਹੁਤ ਸੋਹਣੀ ਆ। ਥਣ ਦਿਖਾ ਦਿਓ ਬਾਈ ਇਹਦੇ ਮਾੜੇ ਜਿਹੇ। ਨਵਾਬ ਦੀ ਕੱਟੀ ਆ, ਬਹੁਤ ਸੋਹਣੀ ਆ। ਪਿੱਠ ਪੁੜਾ ਤੁਸੀਂ ਦੇਖ ਸਕਦੇ ਹੋ ਕਰਮਾਂ ਵਾਲੀ ਦਾ, ਥੋੜਾ ਡਰਦੀ ਆ। ਲਓ ਜੀ, ਚੈੱਕ ਕਰ ਸਕਦੇ ਹੋ, ਚਾਰ ਥਣ ਆ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ। ਕੱਟੀ ਬਹੁਤ ਸੋਹਣੀ ਆ, ਠੀਕ ਹੈ ਜੀ। ਹਾਂਜੀ ਬਈ, ਮੱਝ ਤੋਰ ਕੇ ਦਿਖਾ ਦਿਓ। ਲਓ ਜੀ, ਕੋਈ ਗੱਲ ਨਹੀਂ, ਕਾਹਲੀ ਨਾ ਕਰੋ, ਟਿਕਿਆ ਨਾ। ਝੋਟੀ ਦਾ ਕੱਦ ਵੱਡ ਕਰਮਾਂ ਵਾਲੀ ਸੋਹਣੀ ਆ, ਸਿੰਗੀ ਸੁੰਗੀ ਬਹੁਤ ਸੋਹਣੀ ਆ, ਠੀਕ ਹੈ ਨਾ। ਕੋਈ ਜ਼ੂਮ ਨਹੀਂ ਕੀਤਾ, ਨਾਰਮਲ ਵੀਡੀਓ ਆਪਣੀ। ਲਓ ਜੀ, ਲਿਓ ਇਧਰ ਨੂੰ ਗੇੜਾ ਦਵਾ ਦਿਓ, ਲੰਮਾ ਤੋਰ ਦਿਓ। ਲਓ ਜੀ, ਤੋਰੋ ਤੋਂ ਜੱਜਮੈਂਟ ਤੁਸੀਂ ਲਾ ਸਕਦੇ ਹੋ ਭਰਾ, ਚਾਹੇ ਦੋ ਡੰਗ ਚੋ ਕੇ ਲੈ ਜੇ ਬਾਈ।
ਚੋ ਕੇ ਲੈ ਜੇ ਵੀਰੇ। ਹਾਂ, ਕੋਈ ਗੱਲ ਨਹੀਂ, ਜਿੰਨਾ ਮਰਜ਼ੀ ਟਾਈਮ ਚੋ ਕੇ, ਆਪਣੀ ਘਰ ਦੀ ਆ, ਘਰ ਦੂਈ ਝੋਟੀ ਆ ਇਹਦੀ।
ਠੀਕ ਹੈ ਜੀ, ਲਓ ਜੀ, ਠੀਕ ਹੈ। ਘਰ ਦੀ ਝੋਟੀ ਆ?
ਹਾਂ, ਘਰ ਦੀ ਝੋਟੀ।
ਠੀਕ ਹੈ ਜੀ, ਠੀਕ ਹੈ। ਲਓ ਜੀ, ਤੋਰਾ ਤਾਰਾ ਕਰਮਾਂ ਵਾਲੀ ਦਾ, ਪਿੱਠ ਪੂੜਾ ਬਹੁਤ ਸੋਹਣਾ, ਚੰਗਾ ਕੱਦ ਵੱਡਾ, ਸਿੰਗੀ ਸੁੰਗੀ ਬਹੁਤ ਸੋਹਣੀ ਆ। ਮੋੜ ਲਓ ਜੀ। ਲਓ ਜੀ,
ਇੱਕ ਹੀ ਰਵੇ ਦੀਆਂ ਨੇ ਸਾਰੀਆਂ ਆਪਣੇ ਕੋਲ।
ਠੀਕ ਹੈ, ਘਰ ਦਾ ਬਾਈ ਆਪਣੇ ਕੋਲ।
ਹਾਂ, ਘਰ ਦਾ ਰਵਈਆ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਲਓ ਜੀ, ਫੇਰ ਤੁਹਾਨੂੰ ਲੇਵੇ ਦਾ ਫੇਰ ਝਾਤੀ ਮਰਵਾ ਦਿੰਦੇ ਆ, ਠੀਕ ਹੈ ਜੀ। ਲਓ ਜੀ। ਹਾਂਜੀ ਬਾਈ, ਰੇਟ ਇਹਦਾ?
ਰੇਟ ਵੀਰੇ ਫੋਨ ਤੇ ਕਰ ਲੈ।
ਰੇਟ ਫੋਨ ਤੇ, ਠੀਕ ਹੈ ਜੀ। ਲੋ ਭਰਾ, ਰੇਟ ਬਾਈ ਕਹਿੰਦਾ ਫੋਨ ਤੇ। ਤੇ ਕੱਟੀ ਨਹੀਂ ਦੇਖ ਸਕਦਾ ਨਵਾਬ ਦੀ, ਤੁਸੀਂ ਅੰਦਾਜ਼ਾ ਲਾ ਸਕਦੇ ਹੋ, ਆਪ ਹੀ ਕੱਟੀ ਦਾ ਦੇਖ ਸਕਦੇ ਹੋ। ਠੀਕ ਹੈ ਜੀ, ਕੱਟੀ ਚੈੱਕ ਕਰ ਸਕਦੇ ਹੋ, ਪਿੱਠ ਪੂੜਾ। ਬਾਈ ਕੋਲ ਸਾਰੀਆਂ ਝੋਟੀਆਂ ਕੱਟੀਆਂ ਪੂਰੇ ਟੌਪ ਦੀਆਂ। ਹਾਂਜੀ ਵੀ, ਕੱਟੀ ਦੀ ਜਾਣਕਾਰੀ ਦਿਓ, ਕਿੰਨੇ ਟਾਈਮ ਦਾ ਹੋ ਗਿਆ ਜੀ ਆਪਣਾ ਇਹ?
ਇਹ 8 ਮਹੀਨੇ ਦਾ ਹੋ ਗਿਆ ਵੀਰੇ।
8 ਮਹੀਨੇ ਦਾ ਹੋ ਗਿਆ।
ਹਾਂ ਜੀ।
ਠੀਕ ਹੈ, ਕਿਹੜੀ ਮੱਝ ਦਾ ਕੱਟਾ ਵੀ?
ਇਸੇ ਮੱਝ ਦਾ ਕੱਟਾ ਵੀਰੇ।
ਇਹਦਾ ਦੁੱਧ ਕਿੰਨਾ ਸੀ?
18-19 ਲੀਟਰ ਦੁੱਧ ਆ ਇਹਦੇ ਮੱਝ ਥੱਲੇ।
ਠੀਕ ਹੈ ਜੀ।
ਤੋਕੜ ਹੋਈ ਵੀ ਹਨਾ।
ਲੋ ਭਰਾ, ਕੱਟੇ ਦੀ ਫੇਸ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਤੇ ਜਸਟ ਦੇਖ ਸਕਦੇ ਹੋ ਭਰਾ, ਤੇ ਰੇਟ ਭਰਾ ਦਾ?
ਰੇਟ ਸਭ ਦੇ ਫੋਨ ਤੇ ਕਰਾਂ।
ਫੋਨ ਤੇ ਕਰੋਗੇ? ਤੋਰ ਦੋ ਭਰਾ, ਕੋਈ ਗੱਲ ਨਹੀਂ। ਰੇਟ ਬਾਈ ਜੀ ਕਹਿੰਦਾ ਫੋਨ ਤੇ ਹੋਣਗੇ ਸਾਰਿਆਂ ਦੇ, ਠੀਕ ਹੈ ਨਾ। ਲਓ ਜੀ, ਕੱਟੇ ਦਾ ਤੋਰਾ ਤੋਰਾ ਦਿਖਾਉਣੇ ਤੁਹਾਨੂੰ ਆਪਾਂ। ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਮੱਝ ਦਾ ਕੱਟਾ ਇਹਦਾ, ਤੇ ਮੱਝਾਂ ਬਾਈ ਕੋਲ ਸਾਰੀਆਂ ਟੌਪ ਦੀਆਂ ਕੁਆਲਿਟੀ ਦੀਆਂ। ਜੀਮੀਦਾਰ ਭਰਾ, ਮਾੜਾ ਜਿਹਾ ਤੋਰ ਦੋ ਜੀ ਬਸ ਇਧਰ ਨੂੰ। ਲਓ ਜੀ। ਚਾਚਾ ਲਓ ਜੀ, ਡਰਦੇ ਖੜੇ ਪਸ਼ੂ। ਲਿਆ ਬਾਈ, ਮੋੜ ਦੇ, ਮੋੜ ਦੇ, ਮੋੜ ਦੇ, ਮੋੜ ਦੇ। ਇੰਨੇ ਚ ਰਿੰਗਣ ਲੱਗ ਗਈਆਂ ਦੇ ਲਾਣ।
ਹਾਂ ਬੰਦੇ।
ਲਓ ਜੀ, ਚੱਕਰ ਚੰਗਾ ਪਲਿਆ ਵਾ ਕੱਟਾ ਵੀ। ਠੀਕ ਹੈ ਜੀ, ਠੀਕ ਹੈ, ਬੰਦ ਬੰਦ ਬਸ। ਲਓ ਜੀ। ਹਾਂਜੀ ਵੀ ਝੋਟੀ ਦੱਸੋ ਜੀ ਜਾਣਕਾਰੀ, ਕਿੰਨੇ ਟਾਈਮ ਦੀ ਹੋ ਗਈ ਇਹ?
ਇਹ ਹੋ ਗਈ ਵੀਰੇ 15-16 ਮਹੀਨੇ ਦੀ ਆ। ਸਾਡੇ ਕੋਲ ਲਿਖਿਆ ਵੀ ਪਿਆ, ਪੂਰਾ ਰਿਕਾਰਡ ਪਿਆ ਇਹਦਾ।
15 16 ਮਹੀਨੇ। ਰਿਕਾਰਡ ਪਿਆ ਜੀ?
ਹਾਂ, ਸਾਰਾ ਰਿਕਾਰਡ ਲਿਖਿਆ ਪਿਆ ਇਹਦਾ।
ਟੀਕੇ ਟੂਕੇ ਦਾ ਪਤਾ ਕਿਹੜੇ ਦਾ?
ਟੀਕੇ ਦਾ ਨਹੀਂ ਪਤਾ ਯਾਰ।
ਟੀਕੇ ਦਾ ਨਹੀਂ ਪਤਾ। ਥਣ ਦਿਖਾ ਦਿਓ ਪਹਿਲਾਂ ਸਰ ਨੂੰ, ਪੂਛ ਪਾ ਲਓ ਮਾੜੀ। ਲਓ ਜੀ।
ਹੈ ਤਾਂ ਵਧੀਆ ਹੀ ਭਰਾ ਵਾ ਹੁਣ ਤਾਂ ਟੀਕਾ ਤਾਂ।
ਠੀਕ ਹੈ, ਚੈੱਕ ਕਰ ਸਕਦੇ ਹੋ। ਸਾਰੀ ਥਣ, ਸਿੰਗੀ ਸੁੰਗੀ ਦੇਖ ਸਕਦੇ ਹੋ। ਉਹੀ ਮੱਝ ਦੀ ਕੱਟੀ ਹੈ ਜਿਹੜੀ ਦੀ ਆਪਾਂ ਪਹਿਲਾਂ ਵੀਡੀਓ ਸ਼ੂਟ, ਇਹ ਪਹਿਲੇ ਸੂਏ ਦੀ ਹੈ।
ਉਸੇ ਮੱਝ ਦੀ, ਹਾਂ, ਉਸੇ ਪਹਿਲੇ ਪਹਿਲੇ ਸੂਏ ਦੀ ਆ, ਹਾਂ। ਪਹਿਲੇ ਸੂਏ ਦੀ।
ਠੀਕ ਹੈ ਜੀ, ਤੇ ਰੇਟ ਭਰਾ ਦਾ?
ਰੇਟ ਸਭ ਫੋਨ ਤੇ।
ਠੀਕ ਹੈ ਜੀ, ਤੋਰ ਦੋ, ਕੋਈ ਗੱਲ। ਲੋ ਭਰਾ, ਡਰਦੇ ਆ ਥੋੜੇ ਜਿਹੇ ਪਸ਼ੂ। ਲਓ ਜੀ, ਜੀਮੀਦਾਰ ਭਰਾ, ਠੀਕ ਹੈ ਜੀ, ਪੱਖੋ ਕੈਂਚੀਆਂ ਦੇ ਨੇੜੇ ਪਿੰਡ ਆ, ਜ਼ਿਲ੍ਹਾ ਬਰਨਾਲਾ। ਠੀਕ ਹੈ ਜੀ, ਘਰੇਲੂ ਆ ਮਾਲ, ਤੁਹਾਨੂੰ ਦੇਖ ਹੀ ਰਿਹਾ। ਠੀਕ ਹੈ ਜੀ, ਚੰਗਾ ਪਲਿਆ ਪਲੋਸਿਆ ਵਾ। ਲਓ ਜੀ, ਬਾ ਮੋੜਦਾ ਪਰ ਮੋੜਦਾ ਮੋੜਦਾ, ਬਸ ਤੋਰੀ ਦਿਖਾਉਣਾ ਹੁੰਦਾ। ਥੋੜਾ ਡਰ ਜਾਂਦਾ ਪਸ਼ੂ ਨਾ, ਖਿੱਚ ਕੇ ਲੈ ਜਾਣਗੇ ਤੈਨੂੰ। ਲਿਆ ਲਿਆ ਕੋਈ ਨਾ, ਬੜਾ ਪਸ਼ੂ ਪਸੰਦ ਹੋ ਜੀ। ਲਓ ਜੀ, ਸਿੰਗੀ ਸੁੰਗੀ ਦੇਖ ਸਕਦੇ ਹੋ, ਤੋਰਾ ਤਰਾ। ਲਓ ਜੀ, ਪਿੱਠ ਪੁੜਾ ਚੰਗਾ ਕਰਮਾਂ ਵਾਲੇ ਦਾ ਸੋਹਣਾ। ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ।
ਇਹ ਤਾਰਾਂ ਵੀ ਦੇ ਹਟੀਆਂ ਤਾਂ ਬਈ।
ਦੇ ਆੜੀ ਵੀ ਤਾਂ ਠੀਕ ਹੈ ਜੀ, ਖੁਰਾਕ ਦੇ ਸਿਰ ਤੇ ਆ ਬਾਕੀ ਬਾਈ, ਹਨਾ?
ਹਾਂ ਹਾਂ ਹਾਂ।
ਠੀਕ ਹੈ ਜੀ। ਲਓ ਭਰਾ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay bye.